ਪਿਆਰੀ ਸਾਧ ਸੰਗਤ ਜੀ, ਆਓ ਸਾਹਿਬਜ਼ਾਦਾ ਸਾਹਿਬਜ਼ਾਦਿਆਂ ਬਾਰੇ ਇੱਕ ਕਵਿਤਾ ਪੜ੍ਹ ਕੇ ਸਮਾਪਤੀ ਕਰਾਂਗੇ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਬੈਠੇ ਨੇ, ਸਾਹਿਬਜ਼ਾਦਿਆਂ ਨੂੰ ਸਮਝਾਉਣਾ ਕਰ ਰਹੇ ਨੇ, ਕਿਉਂਕਿ ਝਾਤੀ ਮਾਰਿਓ ਚਮਕੌਰ ਦੀ ਗੜ੍ਹੀ ਵੱਲ, ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜੰਗ ਕਰ ਰਹੇ ਸਨ, ਲੜ ਰਹੇ ਸਨ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਉੱਤੇ ਖਲੋ ਕੇ ਦੇਖਦੇ ਪਏ। ਤੇ ਜਦੋਂ ਦੋਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਇਤਿਹਾਸ ਆਪ ਜੀ ਸਰਵਣ ਕਰਦੇ ਹੋ ਕਿ ਗੁਰੂ ਸਾਹਿਬ ਨੇ ਜੈਕਾਰੇ ਛੱਡੇ। ਅੱਜ ਦੇ ਦਿਨਾਂ 'ਚ ਅਸੀਂ ਸੋਗ ਮਨਾ ਰਹੇ ਹਾਂ, ਪਰ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਆਪਣੀ ਖੁਸ਼ੀ ਨਾਲ। ਸ਼ਹੀਦੀ ਐਵੇਂ ਨਹੀਂ ਪ੍ਰਾਪਤ ਹੁੰਦੀ, ਬੜੇ ਭਾਗ ਹੋਣ, ਬੜੇ ਚੰਗੇ ਕਰਮ ਹੋਣ, ਬੜਾ ਨਿਤਨੇਮ ਹੋਵੇ, ਫਿਰ ਇਹ ਦਾਤ ਮਿਲਦੀ ਹੈ। ਉਸੇ ਤਰ੍ਹਾਂ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਸਮਝਾਉਂਦੇ ਹੈ ਕਿ ਬੱਚਿਓ, ਕਿਤੇ ਦਾਦੇ ਦੀ ਪੱਗ ਨੂੰ ਦਾਗ ਨਾ ਲਾ ਦਿਓ। ਇਹ ਬੜਾ ਫਿਕਰ ਸੀ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੀ ਕਿ ਕਿਤੇ ਸਾਹਿਬਜ਼ਾਦੇ ਮੁਗਲਾਂ ਦੇ ਕਾਬੂ ਨਾ ਆ ਜਾਣ, ਕਿਤੇ ਈਨ ਨਾ ਇਹਨਾਂ ਕੋ ਮਿਲਾ ਲੈਣ। ਇਸੇ ਤਰ੍ਹਾਂ ਮਾਤਾ ਗੁਜਰ ਕੌਰ ਜੀ ਚਿੰਤਤ ਨੇ। ਕਵੀ ਕੀ ਲਿਖਦਾ ਹੈ, ਆਓ ਬੜੇ ਪਿਆਰ ਦੇ ਨਾਲ ਸਰਵਣ ਕਰਕੇ ਸਮਾਪਤੀ ਕਰੀਏ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਸਾਧ ਸੰਗਤ ਜੀ, ਸਾਰਿਆਂ ਨੇ ਰਲ ਕੇ ਪੜ੍ਹਨਾ, ਸਿਰ ਜਾਵੇ ਤਾਂ ਜਾਵੇ ਪਰ ਸਿੱਧੀ ਸਿਦਕ ਨਾ ਜਾਵੇ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ। ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਜਿਨ੍ਹਾਂ ਦੇ ਅੰਦਰ ਸੱਚ ਨਾ ਹੁੰਦਾ, ਅਣਖ ਸ਼ਰਮ ਨਹੀਂ ਟਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ। ਜੋ ਨਾ ਵਿਕਿਆ ਸਤਿਗੁਰ ਅੱਗੇ, ਥਾਂ ਥਾਂ ਰਹਿੰਦੇ ਵਿਕਦੇ।
ਨਾ ਝੁਕਣਾ ਨਾ ਵਿਕਣਾ ਕੱਲ ਨੂੰ, ਨਾ ਵਿਕਣਾ ਨਾ ਝੁਕਣਾ ਕੱਲ ਨੂੰ, ਲੂ ਸੂਬਾ ਲੱਖ ਤੜਪਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਇੱਟਾਂ ਵੱਜਣ ਪੈਰਾਂ ਤੇ ਜਦ ਬਿਲਕੁਲ ਨਾ ਘਬਰਾਇਓ। ਇੱਟਾਂ ਵੱਜਣ ਪੈਰਾਂ ਤੇ ਜਦ ਬਿਲਕੁਲ ਨਾ ਘਬਰਾਇਓ।
ਵਾਹਿਗੁਰੂ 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 ਜਪਿਓ, ਧਿਆਨ ਗੁਰੂ ਵੱਲ ਲਾਇਓ। ਚਲੋ ਚਲੋ ਚੱਲ ਇਕੱਠੇ ਹੋਈਏ, ਚਲੋ ਚਲੋ ਚੱਲ ਇਕੱਠੇ ਹੋਈਏ, ਦਾਤਾ ਆਪ ਬੁਲਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿੱਖੀ ਦਾ ਮੁੱਲ ਰੱਬ ਹੀ ਜਾਣੇ, ਵਿਕਦੇ ਨਹੀਂ ਜਗੀਰਾਂ। ਉਹ ਮਰ ਜਾਂਦੇ ਜਿਉਂਦੇ ਜਗ ਤੇ, ਵੇਚਣ ਜੋ ਜ਼ਮੀਰਾਂ।
ਪੋਤੇ ਹੋ ਉਸ ਦਾਤੇ ਦੇ, ਪੋਤੇ ਹੋ ਉਸ ਦਾਤੇ ਦੇ, ਜੋ ਦੂਜਿਆਂ ਲਈ ਮਿਟ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਜੋ ਬੰਦਾ ਡਰ ਡਰ ਕੇ ਜੀਵੇ, ਰੋਜ਼ ਰੋਜ਼ ਹੈ ਮਰਦਾ। ਸੂਬੇ ਕੋਲੋਂ ਕੀ ਡਰਨਾ, ਜੋ ਆਪ ਮੌਤ ਤੋਂ ਡਰਦਾ।
ਧਰਮ ਦੀ ਖਾਤਰ ਜੋ ਮਿਟ ਜਾਵੇ, ਧਰਮ ਦੀ ਖਾਤਰ ਜੋ ਮਿਟ ਜਾਵੇ, ਸਦਾ ਅਮਰ ਹੋ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਇਹ ਜੁਗ ਕੱਲਿਆਂ ਕੱਠੀਆਂ ਰਾਤਾਂ ਯਾਦਗਾਰ ਬਣ ਜਾਵੇਗੀ। ਇਹ ਜੋ ਇਕੱਠਿਆਂ ਕੱਟੀਆਂ ਰਾਤਾਂ ਯਾਦਗਾਰ ਬਣ ਜਾਵੇਗੀ।
ਗੁਰੂ ਨਾਨਕ ਦੀ ਸਿੱਖ ਫੁਲਵਾੜੀ ਤੁਹਾਨੂੰ ਪੂਜਣ ਆਵੇਗੀ।
ਇਹ ਜੋ ਇਕੱਠਿਆਂ ਕੱਟੀਆਂ ਰਾਤਾਂ ਯਾਦਗਾਰ ਬਣ ਜਾਵੇਗੀ।
ਗੁਰੂ ਨਾਨਕ ਦੀ ਸਿੱਖ ਫੁਲਵਾੜੀ ਤੁਹਾਨੂੰ ਪੂਜਣ ਆਵੇਗੀ। ਜੋ ਨਾ ਝੁਕਦੇ ਜ਼ੁਲਮਾਂ ਅੱਗੇ, ਜੋ ਨਾ ਝੁਕਦੇ ਜ਼ੁਲਮਾਂ ਅੱਗੇ, ਦੁਨੀਆ ਪੂਜਣ ਆਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਅੱਜ ਨਾ ਦੇਵੇ ਲੋਰੀਆਂ, ਅੱਜ ਨਾ ਨੀਂਦਰ ਆਵੇ।
ਮਾਂ ਗੁਜਰੀ ਅੱਜ ਜਾਗ ਜਾਗ ਕੇ ਲਾਲਾਂ ਨੂੰ ਸਮਝਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।